ਮਾਲਵੇ ਦਾ ਖੇਡ ਮੇਲਾ ਦੇ ਪਹਿਲੇ ਦਿਨ ਦਾ ਉਦਘਾਟਨ ਗ੍ਰਾਮ ਪੰਚਾਇਤ ਪਿੰਡ ਬੋਂਦਲੀ ਅਤੇ ਮਾਲਵਾ ਕਾਲਜ ਦੀ ਮੈਨੇਜਮੈਂਟ ਵੱਲੋਂ ਕੀਤਾ ਗਿਆ, ਜਿਸ ਦੀ ਜਾਣਕਾਰੀ ਦੀਪੂ ਕਕਰਾਲਾ, ਜੱਸਾ ਪਵਾਤ, ਮੋਨੀ ਪਾਲ ਮਾਜਰਾ, ਰਾਮਾ ਚੌਧਰੀ ਅਤੇ ਵੀਰਪਾਲ ਚੌਧਰੀ ਵੱਲੋਂ ਦਿੱਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਵੱਖ-ਵੱਖ ਖੇਡਾਂ ਵਿੱਚ ਕਿਹੜੀਆਂ ਟੀਮਾਂ ਨੇ ਭਾਗ ਲਿਆ ਅਤੇ ਕਿਹੜੀਆਂ ਟੀਮਾਂ ਜੇਤੂ ਰਹੀਆਂ ਅਤੇ 2 ਮਾਰਚ ਨੂੰ ਹੋਣ ਵਾਲੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ ਗਈ।
ਹਾਂਜੀ ਕਕਰਾਲਾ ਜੀ, ਅੱਜ ਪਹਿਲਾ ਦਿਨ ਸੀ ਮਾਲਵੇ ਦੇ ਖੇਡ ਮੇਲੇ ਦਾ, ਕੀ ਕਹਿਣਾ ਚਾਹੁੰਦੇ ਹੋ ਜੀ? ਪਹਿਲੇ ਦਿਨ ਜਿਹੜਾ ਉਦਘਾਟਨ ਕਿਹਨੇ ਕੀਤਾ ਤੇ ਕਿਹੜੇ ਕਿਹੜੇ ਮੈਚ ਹੋਏ ਨੇ?
ਇਹ ਟੂਰਨਾਮੈਂਟ ਜੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਸਾਡਾ ਸਵਰਗਵਾਸੀ ਭਰਾ ਜਸਦੇਵ ਸਿੰਘ ਗੋਲੇ ਦੀ ਯਾਦ ਨੂੰ ਸਮਰਪਿਤ ਹੈ ਟੂਰਨਾਮੈਂਟ। ਤੇ ਇਹਦੇ ਵਿੱਚ ਜੀ ਅੱਜ ਆਪਣਾ ਜਿਹੜਾ ਟੂਰਨਾਮੈਂਟ ਸ਼ੁਰੂਆਤ ਦੇ ਵਿੱਚ ਉਦਘਾਟਨ ਪ੍ਰਿੰਸੀਪਲ ਮਾਲਵਾ ਕਾਲਜ ਬੋਂਦਲੀ ਸਮਰਾਲਾ ਤੇ ਨਾਲ ਉਹਨਾਂ ਦੇ ਸਟਾਫ ਮੈਂਬਰ ਸੀ ਤੇ ਨਾਲ ਗ੍ਰਾਮ ਪੰਚਾਇਤ, ਨਗਰ ਪੰਚਾਇਤ ਪਿੰਡ ਬੋਂਦਲੀ ਉਹ ਸੀ ਤੇ ਉਹਨਾਂ ਨੇ ਬਾਕੀ ਸਾਡੇ NRI ਭਾਈ ਜਿਹੜੇ ਸਾਡੇ ਖੇਡ ਪ੍ਰਮੋਟਰ ਜੱਸਾ ਪਵਾਤ ਹੋ ਗਿਆ ਜੀ ਤੇ ਬਾਕੀ ਹੋਰ ਸਾਡੇ ਸਹਿਯੋਗੀ ਸੱਜਣ ਜਿਹੜੇ ਸਾਰੇ ਸੀ, ਉਹ ਸਾਡੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਟੂਰਨਾਮੈਂਟ ਦੀ ਪਰਮਾਤਮਾ ਦਾ ਸ਼ੁਕਰਾਨਾ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਸੀਂ ਲੈ ਕੇ ਉਹ ਤੋਂ ਓਟ ਆਸਰਾ ਸ਼ੁਰੂ ਕੀਤਾ ਜੀ।
ਤੇ ਗੱਲ ਕਰੀਏ ਜੇ ਕਿਹੜੇ ਕਿਹੜੇ ਟੀਮਾਂ ਦੇ ਮੈਚ ਹੋਏ ਨੇ?
ਅੱਜ ਟੂਰਨਾਮੈਂਟ ਦੇ ਵਿੱਚ ਮੈਚ ਜੀ ਆਪਣੇ ਤੁਹਾਨੂੰ ਆ ਮੋਨੀ ਪਾਲ ਮਾਜਰਾ ਜੀ ਦੱਸਣਗੇ ਵੀ ਕਿਹੜੇ ਆਪਣੇ ਈਵੈਂਟ ਕਬੱਡੀ ਦੇ ਹੀ ਹੋਏ ਨੇ ਅੱਜ ਜੀ, ਤੇ ਇਹ ਤੁਹਾਨੂੰ ਦੱਸਣਗੇ ਜੀ ਇਹਦੇ ਬਾਰੇ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਪਹਿਲੇ ਦਿਨ ਕਿਹੜੇ ਕਿਹੜੇ ਅੱਜ ਮੈਚ ਹੋਏ ਨੇ?
ਹਾਂਜੀ, ਅੱਜ ਜੀ ਕਬੱਡੀ 35 ਕਿਲੋ, 45 ਕਿਲੋ ਤੇ 55 ਕਿਲੋ ਦੇ ਜੀ ਬਹੁਤ ਹੀ ਫਸਵੇਂ ਮੁਕਾਬਲੇ ਹੋਏ ਨੇ। ਲੋਕਾਂ ਨੇ ਬੜਾ ਇੰਜੋਏ ਕੀਤਾ ਜੀ।
ਗੱਲ ਕਰੀਏ ਕੱਲ ਨੂੰ ਜਿਹੜਾ ਹੈਗਾ, ਕੱਲ ਨੂੰ ਕਿਹੜੇ ਕਿਹੜੇ ਮੁਕਾਬਲੇ ਹੋਣੇ ਨੇ, ਕਿਹੜੀ ਕਿਹੜੀ ਗੇਮਾਂ ਹੋਣਗੀਆਂ?
ਹਾਂਜੀ, ਕੱਲ੍ਹ ਨੂੰ ਇੱਕ ਪਿੰਡ ਓਪਨ ਜੀ, ਜਿਹੜੇ ਲੁਧਿਆਣਾ ਲੀਗ ਹੈ, ਮਲੇਰਕੋਟਲਾ ਲੀਗ, ਉਹਦੇ ਮੈਚ ਹੋਣਗੇ ਜੀ ਤੇ ਪਰਸੋਂ ਨੂੰ ਕਬੱਡੀ ਅਕੈਡਮੀਆਂ ਦੇ ਮੈਚ ਹੋਣਗੇ ਯੂਨਾਈਟਿਡ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਜੀ।
65 ਕਿਲੋ ਦੇ ਮੁਕਾਬਲੇ ਕੱਲ ਨੂੰ ਹੋਣੇ ਨੇ?
ਉਹ ਪਰਸੋਂ ਹੋਣਗੇ ਜੀ।
ਤੇ ਐਥਲੈਟਿਕ?
ਐਥਲੈਟਿਕ ਕੱਲ੍ਹ ਹੋਊਗੀ ਜੀ।
ਐਥਲੈਟਿਕ ਦੇ ਵਿੱਚ ਕੀ ਕੀ ਆ?
ਐਥਲੈਟਿਕ ਦੇ ਵਿੱਚ ਜੀ ਅੰਡਰ 14, 100 ਮੀਟਰ, 400 ਮੀਟਰ ਤੇ ਵੱਡੇ ਬੱਚਿਆਂ ਦੇ ਮੁਕਾਬਲੇ ਹੋਣਗੇ ਜੀ।
ਹਾਂਜੀ ਜੱਸੇ ਵੀਰੇ, ਕੀ ਕਹਿਣਾ ਚਾਹੁੰਦਾ, ਪਹਿਲਾ ਦਿਨ ਸੀ ਅੱਜ?
ਹਾਂਜੀ, ਅੱਜ ਪਹਿਲਾ ਦਿਨ ਸੀਗਾ ਸਾਡੇ ਟੂਰਨਾਮੈਂਟ ਦਾ ਤੇ ਸਾਨੂੰ ਮੌਸਮ ਨੇ ਵੀ ਬੜਾ ਸਾਥ ਦਿੱਤਾ ਤੇ ਟੂਰਨਾਮੈਂਟ ਵੀ ਸਾਡਾ ਵਧੀਆ ਔਨ ਟਾਈਮ ਸਟਾਰਟ ਹੋ ਗਿਆ ਸੀ। ਪਹਿਲਾਂ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਵਾਏ, ਉਸ ਤੋਂ ਬਾਅਦ ਗ੍ਰਾਮ ਪੰਚਾਇਤ ਬੌਂਦਲੀ ਨੇ ਤੇ ਪ੍ਰਿੰਸੀਪਲ ਮਾਲਵਾ ਕਾਲਜ ਨੇ ਟੂਰਨਾਮੈਂਟ ਦਾ ਉਦਘਾਟਨ ਕੀਤਾ ਜੀ ਤੇ ਮੈਚ ਵੀ ਸਾਡੇ ਬਹੁਤ ਵਧੀਆ ਹੋ ਗਏ।
ਤੇ ਕੱਲ ਨੂੰ ਤੇ ਪਰਸੋਂ ਨੂੰ ਜਿਹੜੇ ਮੁਕਾਬਲੇ ਹੋਣੇ ਨੇ ਵਧੀਆ ਹੋਣਗੇ ਜੀ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ, ਉਹ ਅੱਜ ਤੋਂ ਵੀ ਵਧੀਆ ਮੁਕਾਬਲੇ ਹੋਣਗੇ ਜੀ ਤੇ ਸਾਰੇ ਅਸੀਂ ਨਗਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੀ ਸਪੋਰਟ ਕਰੋ। ਅਸੀਂ ਵੀ ਕਿੱਥੋਂ ਆਪਦੇ ਕੰਮਕਾਰ ਤੇ ਪਰਿਵਾਰਾਂ ਨੂੰ ਛੱਡ ਕੇ ਆਉਂਦੇ ਹਾਂ ਤੇ ਤੁਸੀਂ ਵੀ ਸਾਡੀ ਹਮੇਸ਼ਾ ਸਪੋਰਟ ਕਰਿਆ ਕਰੋ। ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆ ਕੇ ਸਾਡਾ ਹੌਸਲਾ ਵਧਾਈ ਕਰਿਆ ਕਰੋ। Thank you ਜੀ।
ਜੀ।
ਉਹ ਸਭ ਪਹਿਲਾ ਦਿਨ ਸੀ ਅੱਜ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿਹੜੇ ਕਿਹੜੇ ਮੈਚ ਹੋਏ ਨੇ ਤੇ ਰਿਜ਼ਲਟ ਕੀ ਨੇ ਅੱਜ ਦੇ?
ਅੱਜ ਜੀ ਪਹਿਲਾ ਦਿਨ ਸੀਗਾ ਮਾਲਵੇ ਦੇ ਖੇਡ ਮੇਲੇ ਦਾ, ਜਿਸ ਵਿੱਚ ਅੱਜ ਉਦਘਾਟਨ ਆ ਜਿਹੜਾ ਉਹ ਪੰਚਾਇਤ ਬੌਂਦਲੀ ਕੰਨੀਓ ਤੇ ਉਸ ਪਾਸਿਓਂ ਕਾਲਜ ਦੇ ਪ੍ਰਿੰਸੀਪਲ ਮੈਡਮ ਜੀ ਵੀ ਪਹੁੰਚੇ ਸਨ। ਇਸ ਤੋਂ ਇਲਾਵਾ ਜਿਹੜੇ ਅੱਜ ਦੇ ਮੈਚ ਸੀਗੇ, ਉਹਨਾਂ ਵਿੱਚ ਜਿਹੜਾ 35 ਕਿਲੋ ਆ, 35 ਕਿਲੋ ਦੇ ਬੜੇ ਹੀ ਦਿਲਕਸ਼ ਮੁਕਾਬਲੇ ਸੀਗੇ, ਜਿਨ੍ਹਾਂ ਵਿੱਚ ਆਪਣੇ ਜਿਹੜਾ ਫਸਟ ਆਈ ਆ ਉਹ ਘੁਲਾਲ ਆ ਤੇ ਸੈਕੰਡ ਆਪਣੇ ਮਾਨਕੀ ਆਈ ਆ ਤੇ 30 ਕਿਲੋ ਵਿੱਚ ਜਿਹੜੇ ਮੁਕਾਬਲੇ ਸੀਗੇ ਉਹ ਵਜਨੀ ਕਬੱਡੀ ਦੇ ਵਿੱਚ ਫਸਟ ਜਰਗੜੀ ਤੇ ਸੈਕੰਡ ਖਹਿਰਾ ਰਿਹਾ ਤੇ 55 ਕਿਲੋ ਵਿੱਚ ਫਸਟ ਖਹਿਰਾ ਰਿਹਾ ਤੇ ਸੈਕੰਡ ਜੀਵਨ ਨਗਰ ਲੁਧਿਆਣਾ ਰਿਹਾ। ਇਹਨਾਂ ਖੇਡਾਂ ਵਿੱਚ NRI ਵੱਲੋਂ ਬੜਾ ਹੀ ਬੱਚਿਆਂ ਨੂੰ ਮਾਣ ਦਿੱਤਾ ਗਿਆ, ਬਹੁਤ ਹੀ ਮਾਲੀ ਮਦਦ ਤੇ ਨੋਟਾਂ ਦੀ ਵਰਖਾ ਕੀਤੀ ਗਈ, ਕਹਿ ਦਈਏ ਕੋਈ ਘੱਟ ਨਹੀਂ ਸੀਗੇ। ਤੇ ਇਸ ਤੋਂ ਇਲਾਵਾ ਜਿਹੜੇ ਦਰਸ਼ਕ ਵੀਰਾਂ ਨੇ ਵੀ ਤੇ ਬਹੁਤ ਆਨੰਦ ਮਾਣਿਆ ਇਹਨਾਂ ਖੇਡਾਂ ਵਿੱਚ।
ਕੱਲ ਦੀ ਗੱਲ ਕਰੀਏ, ਕੱਲ ਨੂੰ ਕਿਹੜੇ ਕਿਹੜੇ ਮੁਕਾਬਲੇ ਹੋ ਰਹੇ ਨੇ ਤੇ ਐਥਲੈਟਿਕ ਦੇ ਵਿੱਚ ਕੀ ਹੈਗਾ?
ਕੱਲ ਨੂੰ ਐਥਲੈਟਿਕਸ ਦੇ ਮੁਕਾਬਲੇ ਕਰਵਾਏ ਜਾਣਗੇ। ਉਹਦੇ ਵਿੱਚ 100 ਮੀਟਰ, 400 ਮੀਟਰ, 800 ਮੀਟਰ ਤੇ 1500 ਮੀਟਰ ਤੇ 5000 ਮੀਟਰ ਲੜਕਿਆਂ ਦੀ ਕਰਵਾਈ ਜਾ ਰਹੀ ਆ। ਇਸ ਤੋਂ ਇਲਾਵਾ ਲੜਕੀਆਂ ਲਈ 100 ਮੀਟਰ, 400 ਮੀਟਰ 800 ਮੀਟਰ ਤੇ 1500 ਮੀਟਰ ਤੇ 3000 ਮੀਟਰ ਦੇ ਮੁਕਾਬਲੇ ਕਰਾਏ ਜਾਣਗੇ। ਇਹਨਾਂ ਮੁਕਾਬਲਿਆਂ ਨੂੰ ਹੋਰ ਵੀ ਵਧੀਆ ਬਣਾਉਣ ਦੇ ਲਈ ਅੰਡਰ 14, ਯਾਨੀ ਕਿ 14 ਸਾਲ ਤੋਂ ਘੱਟ ਲੜਕਿਆਂ ਦੀ ਤੇ ਲੜਕੀਆਂ ਦੀਆਂ ਦੌੜਾਂ ਵੀ ਕਰਵਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ 100 ਮੀਟਰ ਤੇ 400 ਮੀਟਰ ਦੌੜਨਗੇ। ਇਹਨਾਂ ਮੁਕਾਬਲਿਆਂ ਲਈ ਪੰਜਾਬ ਦੇ ਪੂਰੇ ਸਾਰੇ ਜ਼ਿਲ੍ਹੇ ਵਿੱਚੋਂ, ਵੱਖ-ਵੱਖ ਇਲਾਕੇ ਦੇ ਵਿੱਚੋਂ ਐਥਲੀਟ ਬੜੇ ਹੀ ਹੁੰਮ ਹੁਮਾ ਕੇ ਪਹੁੰਚ ਰਹੇ ਹਨ। ਲੱਗਦਾ ਵੀ ਬਹੁਤ ਹੀ ਵਧੀਆ ਮੁਕਾਬਲਾ ਹੋਵੇਗਾ।